ਅੱਜ ਦੀ ਕਹਾਣੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਕਹਾਣੀ ਪ੍ਰੀਤੋ ਦੀ ਹੈ। ਪ੍ਰੀਤੋ ਦਾ ਸਹੁਰਾ ਉਸ ਨੂੰ ਵੇਖਦੇ ਹੀ ਦੁੱਧ ਪੀਣ ਦੀ ਜਿੱਦ ਕਰਦਾ। ਇੱਕ ਦਿਨ ਉਹ ਘਰ ਵਿੱਚ ਇਕੱਲੀ ਸੀ। ਉਸ ਨੇ ਬਹੁਤ ਹੀ ਪਤਲਾ ਸੂਟ ਪਾਇਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਉਹ ਆਪਣੇ ਕਮਰੇ ਵਿੱਚ ਸੀ ਅਤੇ ਉਸ ਦਾ ਸਹੁਰਾ ਕਮਰੇ ਵਿੱਚ ਆਇਆ ਤੇ ਜੋ ਹੁਣ ਹੋਇਆ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉਸ ਦੇ ਸਹੁਰੇ ਨੇ ਉਸ ਨੂੰ ਇਕੱਲੀ ਵੇਖ ਕੇ ਉਸ ਨਾਲ ਜੋ ਕੀਤਾ, ਉਹ ਤੁਹਾਨੂੰ ਇਸ ਕਹਾਣੀ ਵਿੱਚ ਦੱਸਿਆ ਜਾਣਾ ਹੈ ਤੇ ਕਹਾਣੀ ਦੇ ਅਖੀਰ ਵਿੱਚ ਤੁਹਾਨੂੰ ਇੱਕ ਸੀਖ ਵੀ ਮਿਲਣੀ ਹੈ ਕਿ ਕਿਸ ਤਰ੍ਹਾਂ ਇਨਸਾਨ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਇਸ ਕਹਾਣੀ ਦਾ ਮਕਸਦ ਤੁਹਾਨੂੰ ਸਾਵਧਾਨ ਤੇ ਸਤਰਕ ਕਰਨਾ ਹੈ। ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪ੍ਰੀਤੋ ਆਪਣੀ ਸਹੇਲੀ ਦੇ ਘਰ ਉਸ ਦੇ ਨਾਲ ਮਿਲਣ ਗਈ। ਦੋਨੋਂ ਛੋਟੇ ਹੁੰਦੇ ਤੋਂ ਹੀ ਸਹੇਲੀਆਂ ਸੀ, ਪਰ ਪ੍ਰੀਤੋ ਬਹੁਤ ਉਦਾਸ ਸੀ। ਪਤਾ ਨਹੀਂ ਕਿਉਂ ਉਸ ਦੀਆਂ ਅੱਖਾਂ ਵਿੱਚੋਂ ਉਦਾਸੀ ਝਲਕ ਰਹੀ ਸੀ। ਉਹ ਕੁਝ ਕਹਿਣਾ ਚਾਹੁੰਦੀ ਸੀ। ਇੰਨੇ ਵਿੱਚ ਉਸ ਦੀ ਸਹੇਲੀ ਨੇ ਉਸ ਦਾ ਹੱਥ ਫੜਿਆ ਤੇ ਕਿਹਾ ਕਿ ਪ੍ਰੀਤੋ, ਤੂੰ ਇੰਨੀ ਉਦਾਸ ਕਿਉਂ ਹੈ, ਕੀ ਹੋਇਆ? ਪ੍ਰੀਤ ਨੇ ਹੌਕਾ ਲਿਆ ਤੇ ਕਿਹਾ ਕਿ ਤੈਨੂੰ ਮੈਂ ਆਪਣੀ ਜ਼ਿੰਦਗੀ ਦਾ ਸੱਚ ਦੱਸਣ ਜਾ ਰਹੀ ਹਾਂ। ਇਹ ਸੁਣ ਕੇ ਉਸ ਦੀ ਸਹੇਲੀ ਚੌਂਕ ਗਈ। ਪ੍ਰੀਤੋ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਉਸ ਦੀ ਸਹੇਲੀ ਨੇ ਉਸ ਦੇ ਹੰਝੂ ਸਾਫ਼ ਕੀਤੇ ਤੇ ਉਸ ਨੂੰ ਕਿਹਾ ਕਿ ਤੂੰ ਮੇਰੀ ਗੱਲ ਆਪਣੇ ਤੱਕ ਹੀ ਰੱਖੀਂ। ਉਸ ਦੀ ਸਹੇਲੀ ਨੇ ਵਾਅਦਾ ਕੀਤਾ ਕਿ ਤੂੰ ਫਿਕਰ ਨਾ ਕਰ, ਮੈਂ ਕਿਸੇ ਨੂੰ ਨਹੀਂ ਦੱਸਾਂਗੀ। ਪ੍ਰੀਤੋ ਨੇ ਕਿਹਾ ਕਿ ਮੇਰੇ ਵਿਆਹ ਨੂੰ ਤਿੰਨ ਮਹੀਨੇ ਹੋਏ ਸੀ ਜਦੋਂ ਪਹਿਲੀ ਵਾਰੀ ਮੈਂ ਆਪਦੇ ਸਹੁਰੇ ਨਾਲ ਗੱਲ ਕੀਤੀ ਸੀ। ਘਰ ਵਿੱਚ ਅਸੀਂ ਦੋਨੋਂ ਹੀ ਸੀ। ਮੈਨੂੰ ਪਤਾ ਲੱਗਾ ਸੀ ਕਿ ਉਹਨਾਂ ਦਾ ਸੁਭਾਅ ਬਹੁਤ ਸਖਤ ਹੈ ਤੇ ਮੈਨੂੰ ਰਾਜ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੇ ਪਿਓ ਦੀ ਕਿਸੇ ਗੱਲ ਨੂੰ ਮਨ੍ਹਾ ਨਾ ਕਰੀਂ। ਮੈਂ ਸ਼ੁਰੂ ਤੋਂ ਹੀ ਵੇਖ ਰਹੀ ਸੀ ਕਿ ਉਹ ਹਮੇਸ਼ਾ ਰਾਜ ਨੂੰ ਆਵਾਜ਼ ਦਿੰਦੇ ਤਾਂ ਉਹ ਡਰ ਹੀ ਜਾਂਦਾ। ਫਿਰ ਪ੍ਰੀਤੋ ਦੀ ਸਹੇਲੀ ਨੇ ਪੁੱਛਿਆ, ਪਰ ਤੁਸੀਂ ਇੰਨਾ ਕਿਉਂ ਡਰਦੇ ਹੋ? ਪ੍ਰੀਤੋ ਨੇ ਦੱਸਿਆ ਕਿ ਇਹੀ ਤਾਂ ਮੈਨੂੰ ਨਹੀਂ ਪਤਾ ਸੀ। ਜਦੋਂ ਵੀ ਅਸੀਂ ਕਿਤੇ ਜਾਣਾ ਹੁੰਦਾ ਤਾਂ ਮੈਂ ਬਹੁਤ ਖੁਸ਼ ਹੁੰਦੀ, ਪਰ ਮੇਰਾ ਸਹੁਰਾ ਉਦੋਂ ਹੀ ਰਾਜ ਨੂੰ ਆਵਾਜ਼ ਦਿੰਦਾ ਤਾਂ ਰਾਜ ਇੱਕਦਮ ਡਰ ਜਾਂਦਾ ਤੇ ਆਪਣੀ ਗੱਲ ਤੋਂ ਬਦਲ ਜਾਂਦਾ। ਉਹ ਉੱਚੀ ਉੱਚੀ ਉਸ ਨੂੰ ਗੁੱਸੇ ਵਿੱਚ ਕਹਿੰਦੇ ਕਿ ਤੈਨੂੰ ਆਪਣੇ ਕੰਮ 'ਤੇ ਧਿਆਨ ਦੇਣਾ ਚਾਹੀਦਾ ਹੈ। ਤੇਰੇ ਘੁੰਮਣ ਘੁਮਾਉਣ ਦੇ ਚੱਕਰ ਵਿੱਚ ਦੁਕਾਨ ਬੰਦ ਰਹਿੰਦੀ ਹੈ। ਤੈਨੂੰ ਪਤਾ ਨਹੀਂ ਕਿੰਨਾ ਨੁਕਸਾਨ ਹੋ ਰਿਹਾ ਹੈ। ਵਿਆਹ ਨੂੰ ਹਜੇ ਕੁਝ ਦਿਨ ਹੀ ਹੋਏ ਸੀ, ਮੈਂ ਘਰ ਦੇ ਕੰਮਾਂ ਵਿੱਚ ਲੱਗ ਗਈ ਸੀ, ਪਰ ਉਹ ਹਰ ਕੰਮ ਵਿੱਚ ਨੁਕਸ ਕੱਢਦੇ, ਕਿਸੇ ਕੰਮ ਨੂੰ ਪਸੰਦ ਨਹੀਂ ਕਰਦੇ ਸੀ। ਪਰ ਮੇਰਾ ਘਰ ਵਾਲਾ ਮੈਨੂੰ ਚੁੱਪ ਰਹਿਣ ਨੂੰ ਕਹਿੰਦਾ। ਪ੍ਰੀਤੋ ਦੀ ਕਹਾਣੀ ਬੜੀ ਦਿਲਚਸਪ ਲੱਗ ਰਹੀ ਸੀ। ਪ੍ਰੀਤੋ ਦੀਆਂ ਗੱਲਾਂ ਵਿੱਚ।
ਉਸ ਦੀ ਸਹੇਲੀ ਧਿਆਨ ਨਾਲ ਸੁਣ ਰਹੀ ਸੀ। ਉਸ ਨੇ ਦੱਸਿਆ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਕੰਮ ਪਹਿਲਾਂ ਹੈ ਤੇ ਤੁਸੀਂ ਦੁਕਾਨ ਤੇ ਜਾਓ, ਆਪਾਂ ਕਦੇ ਫੇਰ ਘੁੰਮਣ ਚੱਲਾਂਗੇ ਤੇ ਉਸ ਦਾ ਘਰ ਵਾਲਾ ਇਹ ਕਹਿ ਕੇ ਚਲਾ ਜਾਂਦਾ ਸੀ। ਪ੍ਰੀਤੋ ਘਰ ਦਾ ਕੰਮ ਕਰਦੀ। ਇੱਕ ਦਿਨ ਉਸ ਨੇ ਕੰਮ ਕੀਤਾ ਤੇ ਉਹ ਥੱਕ ਗਈ ਤੇ ਆਪਣੇ ਕਮਰੇ ਵਿੱਚ ਆਰਾਮ ਕਰਨ ਲੱਗੀ। ਇੰਨੇ ਵਿੱਚ ਹੀ ਉਸ ਦੇ ਸਹੁਰੇ ਨੇ ਆਵਾਜ਼ ਦਿੱਤੀ। ਪ੍ਰੀਤੋ ਘਬਰਾ ਕੇ ਆਪਣੇ ਕੱਪੜੇ ਸਹੀ ਕਰਨ ਲੱਗੀ ਤੇ ਕਮਰੇ ਵਿੱਚ ਗਈ। ਉਸ ਦੇ ਸਹੁਰੇ ਨੇ ਉਸ ਵੱਲ ਧਿਆਨ ਨਾਲ ਵੇਖਿਆ ਅਤੇ ਆਪਣੇ ਬੁੱਲ੍ਹਾਂ 'ਤੇ ਜੀਭ ਫੇਰਦੇ ਹੋਏ ਕਹਿਣ ਲੱਗਾ ਕਿ ਮੈਂ ਤਾਂ ਦੁੱਧ ਪੀਣਾ ਹੈ। ਇਹ ਸੁਣਦੇ ਹੀ ਪ੍ਰੀਤੋ ਆਪਣੀ ਚੁੰਨੀ ਠੀਕ ਕਰਨ ਲੱਗੀ ਤੇ ਬੁਰੀ ਤਰ੍ਹਾਂ ਡਰ ਗਈ। ਛੇਤੀ ਨਾਲ ਰਸੋਈ ਵਿੱਚ ਗਈ ਤੇ ਦੁੱਧ ਦਾ ਗਲਾਸ ਲੈ ਕੇ ਆਈ। ਜਿੱਦਾਂ ਹੀ ਉਹ ਉਸ ਦੇ ਹੱਥ ਵਿੱਚ ਦੇਣ ਲੱਗੀ, ਉਸ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ ਕਿ ਥੋੜ੍ਹਾ ਚਿਰ ਮੇਰੇ ਕੋਲ ਬੈਠ, ਮੇਰਾ ਤੇਰੇ ਬਿਨਾਂ ਕੌਣ ਹੈ, ਮੇਰਾ ਵੀ ਇਕੱਲੇ ਦਿਲ ਨਹੀਂ ਲੱਗਦਾ। ਪ੍ਰੀਤੋ ਨੇ ਕਿਹਾ ਕਿ ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਮੇਰੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਉਹਨਾਂ ਦੇ ਕਮਰੇ ਵਿੱਚ ਪ੍ਰੀਤੋ ਬੈੱਡ ਉੱਤੇ ਬੈਠ ਗਈ। ਫਿਰ ਉਸ ਦੀ ਸਹੇਲੀ ਨੇ ਪੁੱਛਿਆ ਕਿ ਪ੍ਰੀਤੋ, ਫੇਰ ਕੀ ਹੋਇਆ? ਪ੍ਰੀਤੋ ਨੇ ਦੱਸਿਆ ਕਿ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗੇ, ਉਸ ਤੋਂ ਬਾਅਦ ਦੁੱਧ ਪੀਣ ਲੱਗੇ ਅਤੇ ਪ੍ਰੀਤੋ ਵੱਲ ਨਜ਼ਰ ਘੁਮਾ ਰਹੇ ਸੀ। ਪ੍ਰੀਤੋ ਦਾ ਸਰੀਰ ਕੰਬ ਰਿਹਾ ਸੀ ਅਤੇ ਉਹ ਕਹਿਣ ਲੱਗੇ ਕਿ ਇਸ ਨੂੰ ਗਰਮ ਕਰਕੇ ਲੈ ਕੇ ਆ। ਪ੍ਰੀਤੋ ਦੁੱਧ ਗਰਮ ਕਰਨ ਗਈ, ਪਰ ਜਿੱਦਾਂ ਹੀ ਉਹ ਦੁੱਧ ਰੱਖ ਕੇ ਜਾਣ ਲੱਗੀ, ਉਹਨਾਂ ਨੇ ਉੱਠ ਕੇ ਕਮਰੇ ਦਾ ਦਰਵਾਜ਼ਾ ਲਾ ਲਿਆ ਤੇ ਉਸ ਦਾ ਹੱਥ ਫੜ ਲਿਆ। ਪ੍ਰੀਤੋ ਨੂੰ ਘਬਰਾਹਟ ਮਹਿਸੂਸ ਹੋ ਰਹੀ ਸੀ। ਉਹ ਫਟਾਫਟ ਕਮਰੇ ਵਿੱਚੋਂ ਜਾਣ ਲੱਗੀ, ਪਰ ਉਹਨਾਂ ਨੇ ਗੁੱਸੇ ਵਿੱਚ ਆਵਾਜ਼ ਮਾਰੀ ਤੇ ਕਿਹਾ, ਕਿੱਥੇ ਜਾ ਰਹੀ ਐਂ? ਮੇਰੇ ਕੋਲ ਬੈਠ। ਪ੍ਰੀਤੋ ਬਹੁਤ ਜ਼ਿਆਦਾ ਘਬਰਾ ਗਈ ਸੀ। ਪ੍ਰੀਤੋ ਨੂੰ ਪਤਾ ਸੀ ਕਿ ਉਸ ਦਾ ਘਰਵਾਲਾ ਉਸ ਦੇ ਸਹੁਰੇ ਨੂੰ ਕੁਝ ਨਹੀਂ ਕਹਿੰਦਾ। ਜਦੋਂ ਵੀ ਉਸ ਦਾ ਘਰਵਾਲਾ ਬਾਹਰ ਜਾਂਦਾ ਤਾਂ ਉਸ ਦਾ ਸਹੁਰਾ ਉਸ ਨੂੰ ਆਨੇ-ਬਹਾਨੇ ਬੁਲਾਉਂਦਾ, ਪਰ ਉਹ ਬਹਾਨੇ ਬਣਾਉਂਦੀ। ਪ੍ਰੀਤੋ ਨੇ ਗੱਲਾਂ ਕਰਦੇ-ਕਰਦੇ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਇੱਕ ਦਿਨ ਦੀ ਗੱਲ ਹੈ, ਜਦੋਂ ਉਸਨੇ ਦੱਸਿਆ ਕਿ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਉਸ ਦਾ ਸਹੁਰਾ ਪਿੱਛੋਂ ਆ ਕੇ ਉਸ ਨੂੰ ਘੁੱਟ ਕੇ ਫੜ ਲਿਆ ਤੇ ਉਸ ਨੂੰ ਗਲ ਲਾ ਕੇ ਧੱਕਾ ਕਰਨ ਲੱਗਾ। ਪ੍ਰੀਤੋ ਨੇ ਆਪਣੇ ਆਪ ਨੂੰ ਮਸਾਂ ਹੀ ਛੁਡਾਇਆ ਤੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲਿਆ ਸੀ। ਉਸ ਦਾ ਸਰੀਰ ਸੁੰਨ ਹੋ ਗਿਆ ਸੀ। ਉਸ ਨੇ ਦੱਸਿਆ ਕਿ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ ਕਿ ਆਖਰ ਇਹ ਸਭ ਕੁਝ ਕੀ ਹੋ ਰਿਹਾ ਸੀ। ਜਦੋਂ ਉਸ ਦੀ ਸਹੇਲੀ ਨੇ ਪੁੱਛਿਆ ਕਿ ਤੂੰ ਆਪਣੇ ਘਰ ਵਾਲੇ ਨੂੰ ਦੱਸਿਆ, ਤਾਂ ਪ੍ਰੀਤੋ ਨੇ ਕਿਹਾ ਕਿ ਹਾਂ, ਬਹੁਤ ਵਾਰੀ ਦੱਸਿਆ, ਪਰ ਕੋਈ ਫਾਇਦਾ ਨਹੀਂ ਸੀ। ਉਹ ਮੇਰੀ ਗੱਲ ਦਾ ਕਦੀ ਸੱਚ ਹੀ ਨਹੀਂ ਮੰਨਦਾ ਸੀ। ਉਸ ਲਈ ਆਪਣੇ ਪਿਓ ਦੀ ਹੀ ਸਾਈਡ ਲੈਣੀ ਸੀ। ਪ੍ਰੀਤੋ ਦੀ ਜ਼ਿੰਦਗੀ ਬਹੁਤ ਔਖੀ ਸੀ ਤੇ ਉਸ ਦੇ ਅੰਦਰ ਇੱਕ ਬੇਚੈਨੀ ਸੀ। ਉਸ ਨੇ ਕਿਹਾ ਕਿ ਜੇ ਮੈਂ ਰਾਜ ਨੂੰ ਕੁਝ ਕੁਝ ਕਹਿ ਵੀ ਦਿੰਦੀ ਤਾਂ ਮੇਰੀ ਗੱਲ ਮੰਨਣ ਦੀ ਬਜਾਏ ਉਹ ਮੈਨੂੰ ਹੀ ਗਲਤ ਕਹਿੰਦਾ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਪੂਰਾ ਦਿਨ ਕਮਰੇ ਦੇ ਵਿੱਚ ਰਹੀ ਤੇ ਕੋਈ ਕੰਮ ਨਹੀਂ ਕੀਤਾ।
ਕਈ ਵਾਰੀ ਉਸ ਦੇ ਸਹੁਰੇ ਨੇ ਦਰਵਾਜ਼ਾ ਖੜਕਾਇਆ, ਪਰ ਪ੍ਰੀਤੋ ਨੇ ਜਵਾਬ ਹੀ ਨਾ ਦਿੱਤਾ। ਰਾਤ ਨੂੰ ਜਦੋਂ ਰਾਜ ਆਇਆ ਤਾਂ ਉਸ ਨੇ ਦਰਵਾਜ਼ਾ ਖੜਕਾਇਆ। ਪ੍ਰੀਤੋ ਨੇ ਦਰਵਾਜ਼ਾ ਖੋਲ੍ਹਿਆ ਤਾਂ ਰਾਜ ਉਸ ਨੂੰ ਗੁੱਸੇ ਹੋਣ ਲੱਗਾ ਤੇ ਕਹਿਣ ਲੱਗਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਦਰਵਾਜ਼ਾ ਬੰਦ ਕਰਕੇ ਬੈਠਣ ਦੀ? ਮੇਰਾ ਪਿਓ ਸਵੇਰ ਦਾ ਭੁੱਖਾ ਹੈ ਤੇ ਤੂੰ ਆਰਾਮ ਨਾਲ ਦਰਵਾਜ਼ਾ ਬੰਦ ਕਰਕੇ ਬੈਠੀ ਹੈ। ਪ੍ਰੀਤੋ ਨੇ ਕਿਹਾ ਕਿ ਮੈਂ ਉਹਨਾਂ ਦਾ ਧਿਆਨ ਨਹੀਂ ਰੱਖ ਸਕਦੀ, ਤੁਸੀਂ ਉਹਨਾਂ ਦੇ ਲਈ ਕੋਈ ਨੌਕਰ ਰੱਖ ਦਿਓ। ਪ੍ਰੀਤੋ ਦੀ ਗੱਲ ਸੁਣ ਕੇ ਰਾਜ ਹੋਰ ਬੁਰੀ ਤਰ੍ਹਾਂ ਭੜਕ ਗਿਆ ਸੀ। ਉਸ ਨੇ ਕਿਹਾ ਕਿ ਤੂੰ ਕਹਿਣਾ ਕੀ ਚਾਹੁੰਦੀ ਹੈ? ਤੂੰ ਮੇਰੇ ਪਿਓ ਨੂੰ ਦੋ ਵਕਤ ਦੀ ਰੋਟੀ ਨਹੀਂ ਦੇ ਸਕਦੀ? ਇੰਨੇ ਵਿੱਚ ਉਸ ਦਾ ਸਹੁਰਾ ਬੋਲਿਆ ਕਿ ਦੇਖ ਲਿਆ ਇਸ ਦਾ ਹਾਲ, ਹਾਲੇ ਆਈ ਨੂੰ ਚਾਰ ਦਿਨ ਹੋਏ ਨੇ ਤੇ ਇਹ ਆਪਣੇ ਰੰਗ ਵਿਖਾ ਰਹੀ ਹੈ। ਉਸ ਦਾ ਸਹੁਰਾ ਲਗਾਤਾਰ ਪ੍ਰੀਤੋ ਨੂੰ ਕੁਝ ਨਾ ਕੁਝ ਬੋਲ ਰਿਹਾ ਸੀ। ਪ੍ਰੀਤੋ ਕੀ ਦੱਸਦੀ, ਉਸ ਦਾ ਘਰਵਾਲਾ ਸੁਣਨ ਨੂੰ ਤਿਆਰ ਹੀ ਨਹੀਂ ਸੀ। ਉਸ ਦਾ ਸਹੁਰਾ ਕਹਿ ਰਿਹਾ ਸੀ ਕਿ ਇਹੋ ਜਿਹੀਆਂ ਕੁੜੀਆਂ ਵਿਆਹ ਤੋਂ ਬਾਅਦ ਇਹੀ ਸਭ ਕੁਝ ਕਰਦੀਆਂ ਨੇ। ਰਾਜ ਹੋਰ ਭੜਕ ਗਿਆ ਤੇ ਉਸ ਨੇ ਕਿਹਾ ਕਿ ਜੇ ਤੂੰ ਅੱਗੇ ਤੋਂ ਇਹ ਗੱਲ ਕਹੀ ਤਾਂ ਮੈਂ ਤੈਨੂੰ ਤਲਾਕ ਦੇ ਦੇਣਾ ਹੈ। ਇਹ ਗੱਲ ਸੁਣ ਕੇ ਪ੍ਰੀਤੋ ਦੀ ਸਹੇਲੀ ਚੌਂਕ ਗਈ। ਪ੍ਰੀਤੋ ਦੀਆਂ ਅੱਖਾਂ ਦੇ ਵਿੱਚ ਦਰਦ ਸੀ। ਉਸ ਨੇ ਕਿਹਾ ਕਿ ਮੈਨੂੰ ਪਤਾ ਸੀ ਕਿ ਜੇ ਮੈਂ ਕੁਝ ਕੀਤਾ ਤਾਂ ਮੇਰਾ ਘਰ ਬਰਬਾਦ ਹੋ ਜਾਊਗਾ। ਮੇਰੇ ਪਿਓ ਨੇ ਬੜੀ ਮੁਸ਼ਕਲ ਨਾਲ ਮੇਰਾ ਵਿਆਹ ਕੀਤਾ ਸੀ ਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਘਰ ਉੱਜੜ ਜਾਵੇ। ਮੈਂ ਆਪਣਾ ਘਰ ਬਚਾਉਣਾ ਚਾਹੁੰਦੀ ਸੀ, ਪਰ ਇਹ ਸਭ ਕੁਝ ਵੀ ਨਹੀਂ ਸਹਿ ਸਕਦੀ ਸੀ। ਉਸ ਦੀ ਸਹੇਲੀ ਨੇ ਕਿਹਾ ਕਿ ਤੂੰ ਫਿਰ ਕੀ ਕੀਤਾ? ਰਾਜ ਨੇ ਪੁੱਛਿਆ ਕਿ ਆਖਰ ਤੈਨੂੰ ਕੀ ਦਿੱਕਤ ਹੈ? ਤੂੰ ਮੇਰੇ ਪਿਓ ਨੂੰ ਰੋਟੀ ਕਿਉਂ ਨਹੀਂ ਦੇਣਾ ਚਾਹੁੰਦੀ? ਮੇਰਾ ਪਿਓ ਘਰ ਵਿੱਚ ਇਕੱਲਾ ਹੁੰਦਾ, ਤੂੰ ਉਸ ਦਾ ਧਿਆਨ ਰੱਖ, ਤੇਰਾ ਫਰਜ਼ ਹੈ ਉਸ ਦਾ ਧਿਆਨ ਰੱਖਣਾ। ਪ੍ਰੀਤੋ ਨੇ ਘਬਰਾਉਂਦੇ ਹੋਏ ਕਿਹਾ ਕਿ ਰਾਜ, ਤੁਸੀਂ ਇਹਨਾਂ ਦਾ ਵਿਆਹ ਕਰ ਦਿਓ। ਪ੍ਰੀਤੋ ਨੇ ਦੱਸਿਆ ਕਿ ਇਹ ਗੱਲ ਸੁਣਦੇ ਹੀ ਰਾਜ ਨੇ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਇਸ ਉਮਰ ਵਿੱਚ ਮੇਰੇ ਪਿਓ ਦਾ ਵਿਆਹ ਕਰਨ ਦੀ ਗੱਲ ਕਰ ਰਹੀ ਹੈ? ਤੂੰ ਮੇਰੇ ਪਿਓ ਨੂੰ ਰੋਟੀ ਨਹੀਂ ਦੇ ਸਕਦੀ ਤੇ ਤੂੰ ਮੇਰੀ ਮਾਂ ਨੂੰ ਰੋਟੀ ਦੇ ਦੇਵੇਂਗੀ? ਜੇ ਉਹਨਾਂ ਨੂੰ ਕੋਈ ਸਾਥੀ ਮਿਲ ਵੀ ਗਿਆ, ਫਿਰ ਉਹਨਾਂ ਨੂੰ ਕੌਣ ਸੰਭਾਲੂਗਾ? ਪ੍ਰੀਤ ਨੇ ਕਿਹਾ ਕਿ ਉਹਨਾਂ ਨੂੰ ਮੇਰੀ ਲੋੜ ਹੀ ਨਹੀਂ ਪੈਣੀ। ਰਾਜ ਨੇ ਮਜ਼ਾਕ ਵਿੱਚ ਕਿਹਾ ਕਿ ਤੇਰੇ ਕਹਿਣ ਦਾ ਕੀ ਮਤਲਬ ਹੈ ਕਿ ਤੂੰ ਮੇਰੀ ਨਵੀਂ ਮਾਂ ਨੂੰ ਸਾਂਭ ਲਏਂਗੀ? ਤੇਰੇ ਤੋਂ ਇੱਕ ਇਨਸਾਨ ਨੂੰ ਰੋਟੀ ਨਹੀਂ ਦਿੱਤੀ ਜਾਂਦੀ। ਇਹ ਸਾਰਾ ਘਰ ਤੇ ਕਾਰੋਬਾਰ ਪਾਪਾ ਦੇ ਨਾਂ 'ਤੇ ਹੈ। ਜੇ ਕੋਈ ਹੋਰ ਆ ਗਈ ਤਾਂ ਸਭ ਕੁਝ ਆਪਣੇ ਹੱਥ ਵਿੱਚ ਕਰ ਲਊਗੀ। ਜਿੱਦਾਂ ਮੈਂ ਆਪਣੇ ਪਿਓ ਦੀ ਸੁਣਦਾ ਹਾਂ, ਤੈਨੂੰ ਵੀ ਸੁਣਨੀ ਪੈਣੀ ਹੈ। ਰਾਜ ਨੇ ਆਪਣਾ ਫੈਸਲਾ ਸੁਣਾ ਦਿੱਤਾ ਸੀ ਤੇ ਕਿਹਾ ਸੀ ਕਿ ਅੱਗੇ ਤੋਂ ਉਹਨਾਂ ਦੇ ਵਿਆਹ ਦੀ ਗੱਲ ਨਾ ਕਰੀਂ। ਇਹ ਕਹਿ ਕੇ ਉਹ ਕਮਰੇ ਵਿੱਚੋਂ ਚਲਾ ਗਿਆ। ਪ੍ਰੀਤੋ ਨੇ ਦੱਸਿਆ ਕਿ ਉਹ ਪੂਰੀ ਤਰ੍ਹਾਂ ਟੁੱਟ ਗਈ ਸੀ। ਉਸ ਨੂੰ ਕੋਈ ਰਾਸਤਾ ਨਜ਼ਰ ਨਹੀਂ ਆ ਰਿਹਾ ਸੀ। ਪਰ ਹਾਲੇ ਤਾਂ ਅਸਲੀ ਖੇਲ ਬਾਕੀ ਸੀ। ਅਗਲੀ ਸਵੇਰ।
ਘਰ ਦੀ ਘੰਟੀ ਵੱਜੀ ਤਾਂ ਦੇਖਿਆ ਰਾਜ ਦਾ ਛੋਟਾ ਭਰਾ ਵਾਪਸ ਆ ਗਿਆ ਸੀ। ਪਰ ਪ੍ਰੀਤੋ ਨੂੰ ਤਾਂ ਲੱਗਿਆ ਸੀ ਕਿ ਉਹ ਇਕੱਲਾ ਹੀ ਆਊਗਾ ਤੇ ਉੱਥੇ ਪੜ੍ਹਾਈ ਕਰਨ ਗਿਆ ਸੀ, ਪਰ ਜਦੋਂ ਆਇਆ ਤਾਂ ਉਸ ਦੇ ਨਾਲ ਉਸ ਦੀ ਘਰਵਾਲੀ ਸੀ, ਜੋ ਕਿ ਵੇਖਣ ਵਿੱਚ ਬਹੁਤ ਸੋਹਣੀ ਸੀ। ਉਸ ਨੇ ਉੱਥੇ ਹੀ ਵਿਆਹ ਕਰਾ ਲਿਆ ਸੀ। ਪ੍ਰੀਤੋ ਨੂੰ ਇੱਕ ਉਮੀਦ ਨਜ਼ਰ ਆ ਰਹੀ ਸੀ ਕਿ ਘਰ ਵਿੱਚ ਹੁਣ ਉਸ ਦੇ ਨਾਲ ਹੋਰ ਲੋਕ ਵੀ ਹੋਣਗੇ, ਪਰ ਹੁਣ ਅਸਲੀ ਕਹਾਣੀ ਸ਼ੁਰੂ ਹੋ ਗਈ ਸੀ। ਉਸ ਦੀ ਤਰ੍ਹਾਂ ਹੀ ਉਸ ਦੇ ਸਹੁਰੇ ਦੀ ਨਜ਼ਰ ਉਸ ਉੱਤੇ ਸੀ, ਕਿਉਂਕਿ ਉਹ ਬਹੁਤ ਸੋਹਣੀ ਸੀ ਤੇ ਪ੍ਰੀਤੋ ਨਾਲ ਬਹੁਤ ਛੇਤੀ ਘੁਲ ਮਿਲ ਗਈ। ਪਰ ਜਿੱਦਾਂ ਹੀ ਉਹ ਆਈ, ਉਸ ਦੇ ਸਹੁਰੇ ਦਾ ਧਿਆਨ ਉਸ ਤੋਂ ਹਟ ਕੇ ਉਸ ਦੀ ਦਰਾਣੀ ਤੇ ਚਲਾ ਗਿਆ ਤੇ ਉਸ ਨੇ ਕਹਿ ਦਿੱਤਾ ਸੀ ਕਿ ਅੱਜ ਤੋਂ ਬਾਅਦ ਮੇਰੀ ਸੇਵਾ ਮੇਰੀ ਛੋਟੀ ਨੂੰਹ ਹੀ ਕਰੂਗੀ। ਪ੍ਰੀਤੋ ਨੇ ਸੁੱਖ ਦਾ ਸਾਹ ਲਿਆ ਸੀ, ਪਰ ਉਹ ਵਿੱਚੋਂ ਵਿੱਚ ਸਮਝ ਰਹੀ ਸੀ ਕਿ ਉਸ ਦੇ ਸਹੁਰੇ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ। ਉਸ ਤੋਂ ਬਾਅਦ ਇੱਕ ਦਿਨ ਉਸ ਦੀ ਦਰਾਣੀ ਘਬਰਾਈ ਹੋਈ ਪ੍ਰੀਤੋ ਕੋਲ ਆਈ ਤੇ ਕਹਿਣ ਲੱਗੀ ਕਿ ਪਾਪਾ ਜੀ ਬਹੁਤ ਅਜੀਬ ਨੇ, ਉਹਨਾਂ ਦੀਆਂ ਗੱਲਾਂ ਬਹੁਤ ਅਜੀਬ ਨੇ। ਕਦੀ ਕਿਤੇ ਹੱਥ ਲਾਉਂਦੇ ਨੇ ਤੇ ਕਦੀ ਕਿਤੇ ਹੱਥ ਲਾਉਂਦੇ ਨੇ। ਮੈਨੂੰ ਇਹ ਸਭ ਕੁਝ ਬਿਲਕੁਲ ਚੰਗਾ ਨਹੀਂ ਲੱਗਦਾ। ਪ੍ਰੀਤੋ ਨੇ ਉਸ ਦੀਆਂ ਅੱਖਾਂ ਵਿੱਚ ਡਰ ਦੇਖਿਆ ਸੀ, ਜੋ ਕਦੇ ਪ੍ਰੀਤੋ ਦੀਆਂ ਅੱਖਾਂ ਵਿੱਚ ਹੁੰਦਾ ਸੀ। ਪ੍ਰੀਤੋ ਨੇ ਕਿਹਾ ਕਿ ਉਹਨਾਂ ਨੇ ਜੋ ਕੀਤਾ ਹੈ, ਉਹ ਇਸ ਤਰ੍ਹਾਂ ਮੇਰੇ ਨਾਲ ਵੀ ਕਰਦੇ ਸੀ ਤੇ ਮੈਂ ਰਾਜ ਨਾਲ ਗੱਲ ਕੀਤੀ, ਪਰ ਰਾਜ ਨੇ ਤਾਂ ਮੇਰਾ ਸਾਥ ਨਹੀਂ ਦਿੱਤਾ। ਪਰ ਉਸ ਦੀ ਦਰਾਣੀ ਨੇ ਕਿਹਾ ਕਿ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਾਂਗੀ, ਪਰ ਉਸ ਨੂੰ ਉਹੀ ਜਵਾਬ ਮਿਲਿਆ ਜੋ ਪ੍ਰੀਤੋ ਨੂੰ ਮਿਲਿਆ ਸੀ। ਉਹ ਬਹੁਤ ਘਬਰਾ ਗਈ ਸੀ। ਉਸ ਨੇ ਕਿਹਾ ਕਿ ਉਸ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਤਾਂ ਉਸ ਦੇ ਦਿਓਰ ਨੂੰ ਸੱਚ ਨਹੀਂ ਆਇਆ। ਫਿਰ ਉਸ ਨੇ ਕਿਹਾ ਕਿ ਪਾਪਾ ਤੈਨੂੰ ਪਿਆਰ ਕਰਦੇ ਨੇ ਤੇ ਤੂੰ ਸ਼ੱਕ ਕਰ ਰਹੀ ਹੈ। ਫਿਰ ਪ੍ਰੀਤੋ ਦੀ ਦਰਾਣੀ ਨੇ ਆਪਣੇ ਘਰ ਵਾਲੇ ਨੂੰ ਗੁੱਸੇ ਵਿੱਚ ਕਿਹਾ ਕਿ ਮੈਂ ਛੋਟੀ ਨਹੀਂ ਜੋ ਮੈਂ ਕਿਸੇ ਦੀ ਨੀਅਤ ਨਾ ਸਮਝ ਸਕਾਂ, ਉਹ ਗਲਤ ਨੇ। ਪਰ ਉਸ ਦੇ ਘਰ ਵਾਲੇ ਨੇ ਉਸ ਦੀ ਇੱਕ ਨਾ ਸੁਣੀ ਤੇ ਫਿਰ ਉਹੀ ਹੋਇਆ ਜੋ ਪ੍ਰੀਤੋ ਨਾਲ ਹੋਇਆ ਸੀ। ਉਸ ਦੀ ਦਰਾਣੀ ਨੂੰ ਗਲਤ ਕਹਿਣ ਲੱਗੇ। ਪ੍ਰੀਤੋ ਨੇ ਕਿਹਾ ਕਿ ਮਰਦ ਹਮੇਸ਼ਾ ਔਰਤ ਨੂੰ ਗਲਤ ਕਹਿੰਦਾ ਹੈ। ਪ੍ਰੀਤੋ ਨੇ ਦੱਸਿਆ ਕਿ ਉਸ ਦੀ ਤਰ੍ਹਾਂ ਹੀ ਜ਼ਿਆਦਾ ਸਮੇਂ ਉਹ ਕਮਰੇ ਵਿੱਚ ਰਹਿਣ ਲੱਗੀ। ਹੁਣ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਜਦੋਂ ਉਸ ਦਾ ਦਿਓਰ ਘਰ ਨਾ ਹੁੰਦਾ ਤਾਂ ਉਸ ਦਾ ਸਹੁਰਾ ਉਸ ਨੂੰ ਉਸ ਦੌਰਾਨ ਆਪਣੇ ਕੋਲ ਬੁਲਾਉਂਦਾ ਤੇ ਆਨੇ ਬਹਾਨੇ ਕੋਈ ਨਾ ਕੋਈ ਕੰਮ ਦਿੰਦਾ ਰਹਿੰਦਾ। ਪਰ ਇੱਕ ਦਿਨ ਦੀ ਗੱਲ ਸੀ, ਉਸ ਨੇ ਸੋਚ ਲਿਆ ਸੀ ਕਿ ਹੁਣ ਉਹ ਉਸ ਨੂੰ ਨਹੀਂ ਛੱਡੇਗੀ ਤੇ ਸਭ ਕੁਝ ਸਭ ਨੂੰ ਦੱਸ ਕੇ ਹੀ ਰਹੇਗੀ। ਪ੍ਰੀਤੋ ਨੇ ਦੱਸਿਆ ਕਿ ਇੱਕ ਦਿਨ ਕੁਝ ਅਜਿਹਾ ਹੋਇਆ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਦਿਨ ਉਸ ਦੀ ਦਰਾਣੀ ਕਮਰੇ ਵਿੱਚ ਸੁੱਤੀ ਸੀ ਤੇ ਉਸ ਦਾ ਦਿਓਰ ਕਮਰੇ ਵਿੱਚ ਨਹੀਂ ਸੀ। ਅਚਾਨਕ ਉਸ ਦੀ ਚੀਕਾਂ ਦੀ ਆਵਾਜ਼ ਆਈ। ਮੈਂ ਜਾ ਕੇ ਵੇਖਿਆ ਤਾਂ ਉਹ ਆਪਣੇ ਕਮਰੇ ਦੇ ਦਰਵਾਜ਼ੇ ਨੂੰ ਧੱਕਾ ਦੇ ਕੇ ਬੰਦ ਕਰ ਰਹੀ ਸੀ ਤੇ ਬਾਹਰੋਂ ਉਸ ਦਾ ਸਹੁਰਾ ਦਰਵਾਜ਼ੇ ਨੂੰ ਧੱਕਾ ਦੇ ਕੇ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਪ੍ਰੀਤੋ ਨੇ ਝੱਟ ਨਾਲ ਆਪਣੇ ਦਿਓਰ ਨੂੰ ਫੋਨ ਕੀਤਾ। ਉਸ ਦਾ ਦਿਓਰ ਘਰ ਆਇਆ। ਜਿੱਦਾਂ ਹੀ ਉਸ ਨੇ ਵੇਖਿਆ ਤੇ ਉਸ ਦੀ ਦਰਾਣੀ ਰੋ ਰਹੀ ਸੀ ਅਤੇ ਸਹੁਰਾ ਬਾਹਰ ਖੜ੍ਹਾ ਸੀ। ਪਹਿਲੀ ਵਾਰੀ ਵਿੱਚ ਉਸ ਨੇ ਆਪਣੇ ਦਿਓਰ ਨੂੰ ਗੁੱਸੇ ਵਿੱਚ ਦੇਖਿਆ ਤੇ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਉਸ ਦਾ ਸਹੁਰਾ ਘਬਰਾ ਗਿਆ ਸੀ ਤੇ ਕਹਿਣ ਲੱਗਾ ਕਿ ਮੈਂ ਤਾਂ ਦੇਖ ਰਿਹਾ ਸੀ ਕਿ ਬਹੂ ਸੌਂ ਗਈ ਕਿ ਜਾਗਦੀ ਹੈ। ਜਦੋਂ ਉਸਨੇ ਦਰਵਾਜ਼ਾ ਖੁਲ੍ਹਵਾਇਆ ਤਾਂ ਉਸ ਦਾ ਰੋ ਰੋ ਕੇ ਬੁਰਾ ਹਾਲ ਸੀ ਤੇ ਉਸ ਦੇ ਦਿਓਰ ਦੇ ਗਲੇ ਲੱਗ ਕੇ ਰੋਣ ਲੱਗੀ ਤੇ ਸਭ ਸੱਚ ਦੱਸ ਦਿੱਤਾ। ਪਰ ਉਹ ਉਸ ਦੇ ਦਿਓਰ ਨੂੰ ਹੁਣ ਯਕੀਨ ਹੋ ਗਿਆ ਸੀ ਤੇ ਪਹਿਲੀ ਵਾਰੀ ਉਸ ਦੇ ਪਿਓ ਦਾ ਅਸਲੀ ਚਿਹਰਾ ਉਹਨਾਂ ਦੀਆਂ ਅੱਖਾਂ ਦੇ ਅੱਗੇ ਆ ਗਿਆ ਸੀ। ਉਸ ਨੇ ਫੈਸਲਾ ਕਰ ਲਿਆ ਸੀ ਕਿ ਹੁਣ ਇੱਥੇ ਨਹੀਂ ਰਹੂਗਾ ਤੇ ਉਸ ਨੇ ਆਪਣੇ ਭਰਾ ਨੂੰ ਵੀ ਕਹਿ ਦਿੱਤਾ ਸੀ ਕਿ ਮੈਂ ਹੁਣ ਆਪਣੀ ਘਰਵਾਲੀ ਨੂੰ ਇੱਥੇ ਨਹੀਂ ਰੱਖ ਸਕਦਾ ਤੇ ਨਾ ਹੀ ਮੈਂ ਇੱਥੇ ਰਹਿਣਾ ਹੈ। ਇਹ ਕਹਿ ਕੇ ਉਸ ਨੇ ਜਾਣ ਦਾ ਫੈਸਲਾ ਕਰ ਲਿਆ ਸੀ। ਰਾਜ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਸਾਫ਼ ਮਨ੍ਹਾ ਕਰ ਦਿੱਤਾ ਸੀ। ਰਾਜ ਹੁਣ ਹੈਰਾਨ ਸੀ। ਇੰਨੇ ਵਿੱਚ ਫੇਰ ਪ੍ਰੀਤੋ ਦਾ ਸਹੁਰਾ ਭੜਕ ਉੱਠਿਆ ਕਿ ਜੇਕਰ ਕੋਈ ਗਿਆ ਤਾਂ ਹਮੇਸ਼ਾ ਲਈ ਮੇਰੇ ਲਈ ਮਰ ਗਿਆ। ਪਰ ਉਸ ਦੇ ਦਿਓਰ ਨੇ ਇੱਕ ਨਾ ਸੁਣੀ ਤੇ ਚਲਾ ਗਿਆ। ਹੁਣ ਪ੍ਰੀਤੋ ਨੇ ਸੋਚ ਲਿਆ ਸੀ ਕਿ ਉਹ ਵੀ ਹੁਣ ਹੋਰ ਨਹੀਂ ਸਹੂਗੀ। ਉਸ ਨੇ ਰਾਜ ਨੂੰ ਕਿਹਾ ਕਿ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਸੀ ਕਿ ਇਹਨਾਂ ਦਾ ਵਿਆਹ ਕਰ ਦਿਓ। ਪਹਿਲਾਂ ਤਾਂ ਰਾਜ ਨੇ ਗੁੱਸਾ ਕੀਤਾ ਤੇ ਫਿਰ ਹੌਲੀ-ਹੌਲੀ ਉਸ ਨੂੰ ਅਹਿਸਾਸ ਹੋਇਆ ਕਿ ਪ੍ਰੀਤੋ ਸਹੀ ਕਹਿ ਰਹੀ ਹੈ। ਫਿਰ ਉਹਨਾਂ ਨੇ ਇੱਕ ਵਿਧਵਾ ਔਰਤ ਲੱਭ ਕੇ ਉਸ ਦੇ ਸਹੁਰੇ ਦਾ ਵਿਆਹ ਕਰ ਦਿੱਤਾ ਤੇ ਹੁਣ ਉਹ ਆਪਣੀ ਨਵੀਂ ਘਰਵਾਲੀ ਦੇ ਨਾਲ ਖੁਸ਼ ਹੈ ਤੇ ਪ੍ਰੀਤੋ ਤੇ ਉਸ ਦਾ ਘਰਵਾਲਾ ਵੀ ਆਪਣੀ ਜ਼ਿੰਦਗੀ ਸਕੂਨ ਨਾਲ ਜੀ ਰਹੇ ਨੇ। ਦੋਸਤੋ, ਇਸ ਕਹਾਣੀ ਦਾ ਮਕਸਦ ਸਮਾਜ ਵਿੱਚ ਹੋ ਰਹੇ ਜ਼ੁਲਮਾਂ ਨੂੰ ਅਗਾਹ ਕਰਾਉਣਾ ਹੈ ਤਾਂ ਕਿ ਤੁਸੀਂ ਸਤਰਕ ਤੇ ਸਾਵਧਾਨ ਰਹੋ। ਕੁਝ ਰਿਸ਼ਤੇ ਵੀ ਜ਼ਿੰਦਗੀ ਵਿੱਚ ਅਜਿਹੇ ਹੁੰਦੇ ਨੇ ਜੋ ਇਨਸਾਨ ਨੂੰ ਗਲਤ ਪਾਸੇ ਕਰਨ ਲਈ ਮਜਬੂਰ ਕਰ ਦਿੰਦੇ ਨੇ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ।